ਆਹ ਵੇਖ ਲਓ ਕੁੜੀ ਦਾ ਕਾਲਾ ਕੰਮ। ਹੁਣੇ ਹੁਣੇ ਆਈ ਸੀ ਕਤਲ ਮਾਮਲੇ ਤੋਂ ਜ਼ਮਾਨਤ ਦੇ ਵਿੱਚ, ਮੁੜ ਸ਼ੁਰੂ ਕਰ ਦਿੱਤਾ ਮਾੜਾ ਕੰਮ। ਨਸ਼ੇ ਦੀ ਕਰਦੀ ਹੈ ਕਾਲੀ ਥਾਰ 'ਚ ਬੈਠ ਕੇ ਤਸਕਰੀ। ਜੀ ਹਾਂ, ਦੱਸ ਦਈਏ ਕਿ ਜਿੱਥੇ ਕਿ ਪੰਜਾਬ ਪੁਲਿਸ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉੱਥੇ ਹੀ ਇਹ ਸਰਬਜੀਤ ਕੌਰ ਜਿਸ ਦਾ ਨਾਮ ਹੈ, ਇਹ ਗੱਡੀ ਕਾਲੀ ਥਾਰ ਦੇ ਵਿੱਚ ਬੈਠ ਕੇ ਨਸ਼ਾ ਤਸਕਰੀ ਕਰਦੀ ਫਿਰਦੀ ਹੈ। ਹਾਲਾਂਕਿ ਹੁਣੇ-ਹੁਣੇ ਇਸ ਨੂੰ ਜ਼ਮਾਨਤ ਮਿਲੀ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਉਸ ਦੇ ਨੈਟਵਰਕ ਦੀ ਜਦ ਜਾਂਚ ਸ਼ੁਰੂ ਕੀਤੀ ਹੈ ਤੇ ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ, ਤਾਂ ਪੁਲਿਸ ਦਾ ਕਹਿਣਾ ਹੈ ਕਿ ਜਦ ਉਹਨਾਂ ਨੇ ਇੱਕ ਨਾਕਾਬੰਦੀ ਕੀਤੀ ਹੋਈ ਸੀ ਇਲਾਕੇ ਦੇ ਵਿੱਚ, ਤਾਂ ਸ਼ੱਕ ਦੇ ਆਧਾਰ ਤੇ ਜਦ ਇਸ ਦੀ ਕਾਲੀ ਥਾਰ ਰੋਕੀ ਜਾਂਦੀ ਹੈ ਤੇ ਆਪਣੀ ਕਾਲੀ ਥਾਰ ਨੂੰ ਭਜਾਉਣਾ ਸ਼ੁਰੂ ਕਰ ਦਿੰਦੀ ਹੈ, ਪਰ ਅਚਾਨਕ ਟਾਇਰ ਜਿਹੜਾ ਹੈ ਖੇਤਾਂ ਦੇ ਵਿੱਚ ਡਿੱਗ ਜਾਂਦਾ, ਜਿਸ ਕਰਕੇ ਕਾਰ ਆਪਣੇ ਆਪ ਉੱਥੇ ਰੁਕ ਜਾਂਦੀ ਹੈ। ਇੰਨਾ ਹੀ ਨਹੀਂ ਬਲਕਿ ਇਸ ਕੁੜੀ ਨੂੰ ਜਮਾ ਸ਼ਰਮ ਨਹੀਂ ਆਉਂਦੀ ਕਿ ਕਾਲੀ ਥਾਰ 'ਚ ਬੈਠ ਕੇ ਹੁਣੇ-ਹੁਣੇ ਕੇਸ ਤੋਂ ਬਾਹਰ ਆਈ ਹੈ ਜ਼ਮਾਨਤ ਤੇ, ਪਰ ਫਿਰ ਵੀ ਕਾਲਾ ਕੰਮ ਕਰਨ ਤੋਂ ਸ਼ਰਮ ਨਹੀਂ ਕਰ ਰਹੀ। ਉੱਥੇ ਦੱਸ ਦਈਏ ਕਿ ਜਦ ਥਾਰ ਦੀ ਤਲਾਸ਼ੀ ਕੀਤੀ ਜਾਂਦੀ ਹੈ ਤਾਂ ਫਰੰਟ ਜਿੱਥੇ ਡਰਾਈਵਰ ਸੀਟ ਹੁੰਦੀ ਹੈ, ਉੱਥੋਂ ਘੱਟੋ ਘੱਟ 20 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੁੰਦਾ ਹੈ, ਤਾਂ 32,500 ਰੁਪਏ ਦੀ ਡਰੱਗ ਮਨੀ ਵੀ ਜਿਹੜੀ ਹੈ ਬਰਾਮਦ ਹੋਈ ਹੈ। ਤਾਂ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਥਾਰ ਜੀਪ ਨਸ਼ੇ ਦੇ ਪੈਸੇ ਨਾਲ ਖਰੀਦੀ ਗਈ ਹੈ, ਇਸ ਦਾ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਇਸ ਮਾਮਲੇ ਲੈ ਕੇ ਡੀਐਸਪੀ ਨਿਖਿਲ ਗਰਗ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਖੰਨਾ ਪੁਲਿਸ ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ Sarabjit Kaur, daughter of Kulwant Singh, resident of Dhamot Kalan, ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ।
ਸਰ, ਜਿਹੜੀ ਇਹ ਲੜਕੀ ਕਾਬੂ ਕੀਤੀ ਗਈ ਹੈ, ਕਿ ਇਹ ਨਸ਼ੀਲਾ ਪਾਊਡਰ ਵੇਚਣ ਦਾ ਵਪਾਰ ਕਰਦੀ ਸੀ?
ਹਾਂਜੀ, ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ 20 ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਈ ਸੀ?
ਉਹ ਅਸੀਂ ਹਜੇ ਫਾਰਵਰਡ ਤੇ backward linkages we are investigating.
Sir, ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਸ ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ।
ਸਰ, ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ?
ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ।